ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਹੈ ਜੀ, ਹਨਾ?
ਹਾਂਜੀ।
ਤੇ ਦੋ ਤੁਹਾਨੂੰ ਝੋਟੀਆਂ ਸੂਈਆਂ ਸਵਾਈਆਂ ਦਿਖਾ ਦਿਆਂਗੇ, ਇੱਕ ਦਿਖਾ ਦਿਆਂ ਬੱਚਾ ਉਹ ਮਗਰੋਂ ਦਿਖਾ ਦਿਆਂਗੇ ਤੇ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਇੱਕ ਰੈਡੀ ਦੁੱਧ ਵਾਲੀ, ਇੱਕ ਅੱਜ ਹੀ ਸੂਈ ਹੈ ਨਾ ਵੀਰੇ?
ਹਾਂ ਜੀ।
ਆ ਜਾਓ ਵੀਰੇ ਇੱਥੇ ਗਏ ਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
9501404294।
ਪਿੰਡ ਆਪਣਾ ਜੀ?
ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਆਪਾਂ ਨੂੰ? ਤਹਿਸੀਲ? ਓਕੇ, ਤਹਿਸੀਲ ਤਪਾ। ਨੇੜੇ ਆਪਣੇ ਕਿਹੜੇ ਪਿੰਡ ਆ ਗਏ ਵੀਰੇ ਇੱਥੇ?
ਪਿੰਡ ਆਪਣੇ ਟੱਲੇ ਵਾਲੇ ਵੀ ਨੇੜੇ ਆ, ਇਧਰ ਮਾਛੀ ਕੇ, ਅਠੂਰ ਨੇੜੇ ਨੇੜੇ ਹੀ ਆ।
ਓਕੇ, ਲੁਧਿਆਣੇ ਜ਼ਿਲ੍ਹੇ ਦੇ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਇਧਰੋਂ ਨਜ਼ਦੀਕ ਆ ਗਏ ਹਨਾ?
5-5 4-4 ਕਿਲੋਮੀਟਰ ਬਾਟੀ ਆ। ਹਾਂ, ਬਸ 6 ਕਿਲੋਮੀਟਰ ਬਾਟ ਅਠੂਰ।
ਓਕੇ, ਤੇ ਆਪਣਾ ਵਪਾਰ ਦਾ ਕੰਮ ਆ ਹਨਾ?
ਆਪਣੀਆਂ ਵੀਰੇ ਲਈਆਂ ਵੀਆਂ ਦੋਨੇ।
ਤੀਜੀ ਚੌਥੀ ਵੀਡੀਓ ਆਪਣੀ ਹੋ ਗਈ ਹੁਣ।
ਹਾਂ ਹਾਂ, ਆਪਣਾ
ਵਧੀਆ ਬਾਈ ਦਾ ਸਾਫ ਸੁਥਰਾ ਕੰਮ ਹੁੰਦਾ। ਇਸ ਨੂੰ ਦੋ ਚੰਗੀਆਂ ਦਿਖਾ ਦੇਣਗੇ, ਰੇਟ ਬਾਈ ਦੇ ਜਮਾ ਜਾਇਜ਼ ਹੋਣਗੇ ਅੱਜ ਵੀ ਪਹਿਲਾਂ।
ਹਾਂ ਹਾਂ ਵੀਰੇ ਲੈ
ਠੀਕ ਆ ਜੀ। ਤੇ ਇੱਕ ਝੋਟੀ ਮਗਰੋਂ ਦਿਖਾਵਾਂਗੇ। ਤੇ ਜਿਹੜੀ ਆਪਾਂ ਮੱਝ ਦੇਖੀ ਨੇ ਕਦੋਂ ਸੂਈ ਹੈ ਜੀ, ਕਿਹੜਾ ਸੂਆ?
ਇਹ ਵੀਰੇ ਸਵੇਰ 4 ਵਜੇ ਸੂਈ ਆ, ਸੂਆ ਤੀਜਾ।
ਸੂਆ ਤੀਜਾ। ਤੇ ਮਗਰ
ਕੱਟੀ ਮਗਰਾ ਜੇਰ ਹੋ ਪਈ ਆ ਬੱਠਲ ਚ ਝੋਟੀ ਦੀ।
ਜੇਰ ਬੱਠਲ ਚੱਕਿਓ ਮੜਾਇਆ ਦਿਖਾ ਦਈਏ, ਜੇਰ ਬੱਠਲ ਚੱਕ ਦਿਓ ਜੀ। ਆਹ ਦੇਖੋ ਜੀ, ਕੰਪਲੀਟ ਜੇਰ ਆ ਹਨਾ। ਕੱਢੋ ਇਹਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ। ਮਗਰ ਕੱਟੀ, ਚੰਗੀ ਕੱਟੀ ਆ ਗਈ ਹਨਾ ਮਗਰ।
ਹਾਂਜੀ
ਤੇ ਵੀਰੇ ਕਿੰਨੀ ਕੁ ਰਿਪੋਰਟ ਆ ਫਿਰ ਇਹ ਦੂਜੇ ਸੂਏ ਦੁੱਧ ਦੀ?
ਵੀਰੇ ਇਹਨੇ 14 ਕਿਲੋ ਦੁੱਧ ਦਿੱਤਾ, ਆਪਾਂ ਪਿੰਡੋਂ ਹੀ ਮੈਂ ਲਈ ਆ ਇਹ।
ਓਕੇ ਜੀ, 14 ਕਿਲੋ ਦੁੱਧ ਦਿੱਤਾ ਹੋਇਆ।
ਹਾਂ, ਸੀਲ ਸਲੱਗ ਇੰਨੀ ਆ ਤੂੰ ਜਿੰਨੀ ਕਹਿ ਦੇ।
ਓਕੇ ਜੀ, ਮੋੜ ਲਿਓ ਵੀਰੇ, ਲੈ ਚਲੋ ਗਾਂਹ ਲੈ ਚਲੋ ਬੜੀ। ਆਹ ਦੇਖੋ ਜੀ, ਬਾਈ ਕਹਿੰਦਾ ਸੀਲ ਸਾਊ ਪੂਰੀ ਫੁੱਲ। ਤੇ ਕਿੰਨਾ ਕੁ ਬੋਲਾ ਕੱਢਤਾ ਜੀ ਬਾਈ ਫਿਰ ਇਹਦਾ?
ਵੀਰੇ ਤੜਕੇ 3 3.5 ਕਿਲੋ ਕੱਢਿਆ ਸੀ, ਕੱਟੀ ਰਜਾਈ ਸੀ।
ਓਕੇ, 3 3.5 ਕਿਲੋ ਬਾਈ ਨੇ ਬੋਲਾ ਕੱਢਤਾ, ਕੱਲਾ ਕੱਲਾ ਥਣ ਲੱਗਿਆ ਵਾ। ਤੇ ਐਤਕੀ ਫਿਰ ਕਿੰਨਾ ਕੁ ਦੁੱਧ ਦੇ ਦੂਗੀ ਬਾਈ?
ਵੀਰੇ 14 ਕਿਲੋ ਤਾਂ ਦੇ ਹੀ ਦੇਊ, ਹੋ ਸਕਦਾ ਲੱਗਦੀ 6-12 ਕਿਲੋ ਖੰਡ ਵਧਾ ਵੀ ਸਕਦੀ ਹੈਗੀ।
14 ਕਿਲੋ ਵਾਲੀ ਤਾਂ ਇਹਦੀ ਦੇਖਣ ਲੱਗਦੀ ਹੈ ਹੁਣ।
ਹਾਂ, ਜਾਣੀ ਕਿ 14 ਕਿਲੋ ਤੋਂ ਤਾਂ ਡਿੱਗਦੀ ਨਹੀਂ।
ਓਕੇ ਜੀ, ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾ ਦਿਆਂ ਚੈੱਕ। ਆਹ ਦੇਖੋ, ਕਰੋ ਚੈੱਕ, ਥਣ ਭਾਂਡੇ ਦੀ ਪੂਰੀ ਸਾਫ਼। ਧਾਰਾਂ ਧੁਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ ਜੀ, ਠੀਕ ਆ। ਤੇ ਲਾ ਲਓ ਬੱਚਾ, ਧਾਰਾਂ ਮਾਰ ਦਿੰਦੇ ਆ। ਕੁਆਲਿਟੀ ਪੂਰੀ ਚੰਗੀ ਆ। ਬਾਕੀ ਜਿਹੜੇ ਥਣ ਭਾਂਡਾ ਪੂਰਾ ਸਾਫ਼ ਆ ਜੀ। ਲੱਗ ਗਿਆ ਬੱਚਾ ਤੁਰਨ?
ਹਾਂ ਫੜਦਾ
ਓਕੇ ਜੀ, ਬੱਚਾ ਤੁਹਾਨੂੰ ਲਾ ਕੇ ਧਾਰਾ ਮਾਰ ਕੇ ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ ਜੀ। ਸਾਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ। ਵੈਸੇ ਬਾਈ ਦੇ ਪਸ਼ੂ ਚੰਗੇ ਹੁੰਦੇ ਆ। ਦੇਖੋ ਜੀ, ਬੱਚਾ ਚੁੰਗਦਾ ਵੀਰੋ, ਤੁਸੀਂ ਦੇਖ ਸਕਦੇ। ਮਾਰੋ ਜੀ ਧਾਰਾਂ, ਬੱਚਾ ਆਪਾਂ ਬੰਨ ਤਾਂ ਕੰਪਲੀਟ ਧਾਰਾਂ ਆ। ਥਣਾ ਥੁਣਾ ਦੀ ਬਾਈ ਫੁੱਲ ਗਾਰੰਟੀ।
ਪੂਰੀ ਗਾਰੰਟੀ ਆ ਵੀਰੇ।
ਜਮਾ ਧਾਰਾਂ ਧੂਰਾਂ ਕੰਪਲੀਟ ਤੇ ਓਕੇ ਆ ਜੀ ਜਮਾ। ਆ ਦੇਖੋ।
ਅਜੇ ਤਾਂ ਬੌਲਾ ਐ ਗਾੜਾ ਪੂਰਾ ਲੈ।
ਓਕੇ ਜੀ, ਛੱਡੋ ਥਣ ਮੜੇ ਦਿਖਾ ਦਈਏ। ਆ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਓਕੇ ਜੀ। ਹਾਂਜੀ, ਕਿੰਨੇ ਪੈਸੇ ਬਾਈ ਇਹਦੇ ਪਹਿਲਾਂ ਵਾਲੇ?
ਵੀਰੇ ਦਾ 1,25,000 ਰੁਪਇਆ।
ਮਾਨਤਾਨ?
ਮਾਣ ਤਾਣ ਕਰ ਦਾਂਗੇ।
ਦੂਜੇ ਨੰਬਰ ਵਾਲੀ ਹੁਣ ਖੋਲ ਲਓ, ਇਹਦਾ ਵੀ ਤੋਰਾ ਕਰਾ ਦਈਏ ਚੈੱਕ। ਤੇ ਇਹ ਵੀਰੇ ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ।
ਕਿੰਨਾ ਰੈਡੀ ਆ ਹੁਣ ਦਾ?
ਛਿੱਗੀ ਮੂੰਹਾਂ, ਦੁੱਧ 11 ਕਿਲੋ ਆ।
ਜਮਾ ਮਿਲਣ ਵਾਲਾ।
8 ਦਿਨ ਹੋ ਗਏ ਝੋਟੀ ਨੂੰ ਸੂਈ ਨੂੰ, ਕੱਟੀ ਮਗਰ।
ਕੱਟੀ ਇਹਦੇ ਵੀ ਮਗਰ। ਲਿਆਓ ਜੀ, ਤੋਰਾ ਕਰਾਈਏ ਚੈੱਕ।
ਇਹਦੇ ਮਗਰ ਵੀ ਕੱਟੀ ਆ।
ਸ਼ਾਮ ਦੇ ਆਪਾਂ 4 ਵਜੇ ਵੀਡੀਓ ਕਰ ਰਹੇ ਹਾਂ ਕਵਰ, ਠੀਕ ਹੈ ਜੀ। 17 ਤਰੀਕ 8ਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼, ਕੱਲਾ ਕੱਲਾ ਥਣ। ਤੇ ਬਾਕੀ ਦੀ ਗੱਲ ਜਿਹੜੀ ਥਣਾਂ ਦੀ ਬਣਾਵਟ ਆ ਬਹੁਤ। ਧਾਰ ਧੂਰ ਪੋਲੀ ਆ ਵੀਰ?
ਧਾਰ ਪੋਲੀ ਦੋਨਾਂ ਦੀ, ਧਾਰ ਨਹੀਂ ਕਲਟੀ ਜਮਾਂ ਹੀ।
ਓਕੇ ਜੀ, ਓਕੇ ਜੀ, ਮੋੜ ਲਿਓ ਵੀਰੇ। ਧਾਰਾਂ ਧੂਰਾਂ ਦੀ ਇੱਕ ਨੰਬਰ। ਆਹ ਦੇਖੋ ਜੀ,
ਤੇ ਜਿਹੜੇ ਹਿਸਾਬ ਨਾਲ ਝੋਟੀ ਦੀ ਉਮਰ ਆ, ਕਿਸੇ ਨੇ ਸਮਾਈ ਨਹੀਂ ਕਰੀ ਝੋਟੀ ਦੀ।
ਬਾਕੀ ਦਾ ਸਿੰਗ ਸਾਲਾ ਇੱਕ ਨੰਬਰ ਝੋਟੀ ਦਾ, ਠੀਕ ਹੈ ਜੀ। ਕੁਆਲਿਟੀ ਪੂਰੀ ਚੰਗੀ ਆ। ਆਹ ਦੇਖੋ, ਕੁਆਲਿਟੀ ਚੰਗੀ। ਬਾਕੀ ਦੀਆਂ ਥਣ ਲੇਵਾ ਤੁਹਾਨੂੰ ਨੇੜੇ ਤੋਂ ਕਰਾ ਕੇ ਚੈੱਕ। ਆਹ ਦੇਖੋ ਜੀ, ਓਕੇ ਆ ਜਮਾ ਰਿਪੋਰਟ ਇਹਦੀ ਜੀ। ਓਕੇ ਜੀ। ਤੇ ਵੀਰੇ ਇਹਦੇ ਥੱਲੇ ਦੁੱਧ ਹੁਣ ਧਾਰਾਂ ਧੁਰਾਂ ਦੀ ਓਕੇ ਆ ਸਭ ਕੁਝ?
ਵੀਰੇ ਧਾਰਾਂ ਦੀ ਓਕੇ ਆ, ਸਾਰਾ ਕੁਝ, ਕੋਈ ਸ਼ਰਲਾ ਪੂਰਨੀ, ਧਾਰ ਪੋਲੀ। ਦੁੱਧ 11 ਕਿਲੋ ਹੋਊ।
ਵੀਡੀਓ ਆਪਣੀ ਲੰਮੀ ਹੁੰਦੀ ਨੇ, ਨਹੀਂ ਇਹਦੀਆਂ ਵੀ ਮਾਰ ਦਿੰਦੇ ਹਨਾ ਤਾਂ।
ਨੌਵਾਂ ਦਿਨ ਅੱਜ ਸੂਈ ਨੂੰ ਆ ਝੋਟੀ, 8-9 ਦਿਨ ਹੀ ਹੋਇਆ ਸੂਈ ਨੂੰ, ਫਿਰ ਲੰਮੀ ਵਾਲੀ ਹੋ ਜਾਂਦੀ ਵੀਡੀਓ।
ਠੀਕ ਹੈ ਜੀ।
ਹਾਂ,
ਤੇ ਇਹਦਾ ਰੇਟ ਦੱਸ ਬਾਈ ਜਮਾ ਜਾਇਜ਼,
ਰੇਟ ਇਹਦਾ ਬਸ ਵੀਰੇ ਲੈਣ ਦੇਣਾ 1,08,000 ਰੁਪਇਆ।
ਮਾੜਾ ਮੋਟਾ ਮਾਨਤਾਨ ਹੋਊਗਾ।
ਮਾਣ ਤਾਣ ਕਰ ਦਾਂਗੇ ਮਾੜਾ ਮੋਟਾ।
ਚੰਗੇ ਥਣ ਹਵਾਨੇ ਦੀ ਆ ਗਈ ਝੋਟੀ।
1,08,000,
ਆ ਦੇਖੋ ਜੀ, ਇੱਕ ਨੰਬਰ। 1 ਲੱਖ 8 ਤੇ 1 ਲੱਖ 25, ਦੋਨੇ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ।
25,000 ਰੁਪਇਆ।
ਨੰਬਰ ਬਾਈ ਫੇਰ ਬੋਲ ਦਿਓ।
9501404294, ਗਹਿਲਾਂ, ਜ਼ਿਲ੍ਹਾ ਬਰਨਾਲਾ।
ਪਿੰਡ ਆਪਣਾ? ਜ਼ਿਲ੍ਹਾ ਬਰਨਾਲਾ। ਦੋ ਝੋਟੀਆਂ ਹੀ ਦੋਨੇ ਤੁਹਾਨੂੰ ਚੈੱਕ ਕਰਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ।